ਵੀ ਜਿਹੜੀ ਆਪਾਂ ਬਦਲਾਅ ਦੀ ਸਰਕਾਰ ਕਹਿੰਦੇ ਆ, ਇਹ ਸਰਕਾਰ ਬਿਲਕੁਲ ਫੇਲ ਹੈ। ਇਹ ਤੋਂ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ। ਸਾਡੀ ਮਜਬੂਰੀ ਹੈ ਧਰਨਾ ਲਾਉਣਾ। ਤਾਂ ਅਸੀਂ
ਅਫਸਰਸ਼ਾਹੀ ਮੁਰਦਾਬਾਦ! ਬੱਸ ਅੱਡੇ ਦਾ ਹੱਲ ਕਰੋ, ਸੀਵਰੇਜ ਦਾ ਹੱਲ ਕਰੋ। ਮੋੜ ਮੁਰਦਾਬਾਦ! ਐਮਐਲਏ ਮੌੜ ਮੁਰਦਾਬਾਦ! ਬਹੁਤ ਪੰਜਾਬ ਸਰਕਾਰ, ਐਮਐਲਏ ਮੌੜ।
ਕੀ ਨਾਮ ਹੈ ਤੁਹਾਡਾ ਜੀ?
ਰਜੇਸ਼ ਜੈਨ ਜੀ।
ਜਿਹੜਾ ਅੱਜ ਧਰਨਾ ਲੱਗਿਆ, ਕੀ ਕਾਰਨ ਹੈ?
ਅੱਜ ਦਾ ਰੋਸ ਧਰਨਾ ਸਮੂਹ ਮੰਡੀ ਨਿਵਾਸੀਆਂ ਵੱਲੋਂ ਤੇ ਇਲਾਕਾ ਨਿਵਾਸੀਆਂ ਵੱਲੋਂ ਲਗਾਇਆ ਗਿਆ, ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਮੰਡੀ ਦੇ ਵਿੱਚ ਸੀਵਰੇਜ ਦੀ ਸਮੱਸਿਆ ਦਿਨ ਪ੍ਰਤੀ ਦਿਨ ਬਹੁਤ ਜ਼ਿਆਦਾ ਗੰਭੀਰ ਹੁੰਦੀ ਜਾ ਰਹੀ ਆ, ਜਿਸ ਦੇ ਨਾਲ ਹਰ ਗਲੀ ਦੇ ਵਿੱਚ, ਹਰ ਬਾਜ਼ਾਰ ਦੇ ਵਿੱਚ ਗੰਦਾ ਪਾਣੀ, ਸੀਵਰੇਜ ਦਾ ਪਾਣੀ ਸੜਕਾਂ ਦੇ ਉੱਤੇ ਆਮ ਘੁੰਮ ਰਿਹਾ, ਜਿਸ ਨਾਲ ਭਾਰੀ ਬਿਮਾਰੀਆਂ ਫੈਲਣ ਦਾ ਡਰ ਬਣਿਆ ਹੋਇਆ ਮੰਡੀ ਦੇ ਵਿੱਚ। ਉਸ ਦੇ ਨਾਲ ਹੀ ਲਗਾਤਾਰ ਪਾਣੀ ਦੇ ਖੜਨ ਦੇ ਨਾਲ ਸੜਕਾਂ ਦੇ ਉੱਪਰ ਵੱਡੇ ਵੱਡੇ ਖੱਡੇ ਪਾਏ ਗਏ ਆ, ਜਿਨ੍ਹਾਂ ਨੂੰ ਕੋਈ ਭਰਨ ਦੀ ਵਿਵਸਥਾ ਨਹੀਂ ਕੀਤੀ ਜਾ ਰਹੀ ਤੇ ਨਾ ਹੀ ਸੀਵਰੇਜ ਦੀ ਸਮੱਸਿਆ ਦਾ ਕੋਈ ਹੱਲ ਕੀਤਾ ਜਾ ਰਿਹਾ ਹੈ, ਜਿਸ ਦੇ ਨਾਲ ਮੰਡੀ ਨਿਵਾਸੀਆਂ ਤੇ ਇਲਾਕਾ ਨਿਵਾਸੀਆਂ ਨੂੰ ਭਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਸਮੱਸਿਆ ਨੂੰ ਲੈ ਕੇ ਹੀ ਅੱਜ ਇਹ ਰੋਸ ਧਰਨਾ ਲਾਇਆ ਗਿਆ। ਅਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਸ ਸਮੱਸਿਆ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਤੇ ਲੋਕਾਂ ਨੂੰ ਨਿਜਾਤ ਦਵਾਈ ਜਾਵੇ। ਇਹ ਨਾ ਹੋਵੇ ਕਿ ਇਹ ਸਮੱਸਿਆ ਬਹੁਤ ਗੰਭੀਰ ਰੂਪ ਧਾਰਨ ਕਰ ਲਵੇ ਤਾਂ ਮੁੜ ਕੇ ਸਰਕਾਰ ਦੇ ਵੱਸ ਦੀ ਗੱਲ ਨਾ ਰਵੇ।
ਇਹ ਬੱਸਾਂ ਕਹਿੰਦੇ ਬਾਹਰ ਆਉਂਦੀ ਅੱਡੇ ਤੋਂ।
ਬੱਸਾਂ ਇੱਕ ਵਾਰ ਨਹੀਂ, ਲਗਭਗ 10 ਵਾਰੀ ਇਹ ਪਿਛਲੇ 2-3 ਸਾਲਾਂ ਤੋਂ ਹਰ ਵਾਰ ਬੱਸ ਅੱਡਾ ਬਾਹਰ ਆ ਜਾਂਦਾ, ਲੋਕ ਲੜਾਈ ਲੜਦੇ ਫੇਰ ਅੰਦਰ ਚਲਾ ਜਾਂਦਾ। ਇਸ ਵਾਰ ਘੱਟੋ ਘੱਟ 8-10 ਵਾਰ ਇਦਾਂ ਹੋ ਚੁੱਕਿਆ। ਅੱਕੇ ਹੋਏ ਲੋਕਾਂ ਨੇ ਅੱਜ ਰੋਸ ਧਰਨਾ ਲਾਇਆ ਤਾਂ ਕਿ ਬੱਸ ਸਟੈਂਡ ਨੂੰ ਅੰਦਰ ਲਿਜਾਇਆ ਜਾਵੇ ਤੇ ਉੱਥੋਂ ਦੇ ਲੋਕ ਜਿਹੜੇ ਰੋਜੀ ਰੋਟੀ ਕਰਨ ਵਾਲੇ ਭੁੱਖੇ ਮਰ ਰਹੇ ਆ, ਉਹਨਾਂ ਦੀ ਰੋਜੀ ਰੋਟੀ ਦਾ ਕੋਈ ਜੁਗਾੜ ਹੋ ਸਕੇ।
ਨਾਮ ਹੈ ਜੀ?
ਸੰਦੀਪ ਕੁਮਾਰ ਨਾਮ ਹੈ ਜੀ, ਮੌੜ ਮੰਡੀ ਦੇ ਰਹਿਣ ਵਾਲੇ ਆ ਜੀ।
ਕੀ ਕੰਮ ਕਰਦੇ ਹੋ ਦੁਕਾਨ ਤੇ?
ਰੈਡੀਮੇਡ ਗਾਰਮੈਂਟ ਦੀ ਸ਼ਾਪ ਹੈ ਜੀ ਮੌੜ ਮੰਡੀ ਵਿਖੇ ਬੱਸ ਸਟੈਂਡ ਰੋਡ ਤੇ। ਤਾਂ ਬਹੁਤ ਚਿਰ ਤੋਂ ਅਸੀਂ ਪਰੇਸ਼ਾਨ ਆ ਜੀ, ਸੜਕਾਂ ਟੁੱਟੀਆਂ ਪਈਆਂ, ਖੱਡੇ ਪਏ ਪਏ ਆ, ਸੀਵਰੇਜ ਬੰਦ ਨੇ ਜੀ, ਕੋਈ ਸੁਣਵਾਈ ਨਹੀਂ। ਜਦੋਂ ਇੱਕ ਮੀਂਹ ਪੈ ਜਾਂਦਾ ਜੀ ਤਾਂ 3-3 ਫੁੱਟ, 4-4 ਫੁੱਟ ਪਾਣੀ ਖੜ ਜਾਂਦਾ ਹੈ। ਅਸੀਂ ਚਾਰ ਵਾਰ ਡੀਸੀ ਨੂੰ, ਐਸਡੀਐਮ ਨੂੰ ਮਿਲ ਚੁੱਕੇ ਹਾਂ ਜੀ, ਕਿਸੇ ਨੇ ਕੋਈ ਗੱਲ ਨਹੀਂ ਸੁਣਵਾਈ ਦਿੱਤੀ ਔਰ ਬਹੁਤ ਵਾਰੀ ਮਿੰਨਤਾਂ ਕਰ ਚੁੱਕੇ ਹਾਂ ਅਸੀਂ। ਮਹੀਨਾ ਪਹਿਲਾਂ ਅਸੀਂ ਖਬਰ ਵੀ ਪਾਤੀ ਸੀ, ਭਾਈ ਸਾਡਾ ਹੱਲ ਕਰ ਦਿਓ, ਨਹੀਂ ਸਾਨੂੰ ਧਰਨਾ ਲਾਉਣ ਤੇ ਮਜਬੂਰ ਨਾ ਕਰੋ, ਪਰ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਇੱਕ ਮੀਂਹ ਪੈ ਜਾਂਦਾ, ਬੱਸਾਂ ਵਾਲੇ ਬੱਸਾਂ ਬਾਹਰ ਲੈ ਗਏ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਸਾਡਾ ਧੰਦਾ ਬੱਸਾਂ ਨਾਲ ਹੀ ਹੈ, ਪਰ ਉਹ ਕਹਿੰਦੇ ਸਾਡੀ ਮਜਬੂਰੀ ਹੈ, ਸਾਡੇ ਟਾਇਰ ਪਾੜ ਜਾਂਦੇ ਆ। ਤਾਂ ਇਹਦਾ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜੀ ਆਪਾਂ ਬਦਲਾਅ ਦੀ ਸਰਕਾਰ ਕਹਿੰਦੇ ਆ, ਇਹ ਸਰਕਾਰ ਬਿਲਕੁਲ ਫੇਲ ਹੈ। ਇਹ ਤੋਂ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ। ਸਾਡੀ ਮਜਬੂਰੀ ਹੈ ਧਰਨਾ ਲਾਉਣਾ। ਤਾਂ ਅਸੀਂ ਚਾਹੁੰਦੇ ਹਾਂ ਵੀ ਸਾਡਾ ਹੱਲ ਜਿਹੜਾ ਇਹ ਜਲਦੀ ਤੋਂ ਜਲਦੀ ਹੋ ਜੇ ਤੇ ਸਾਡੀਆਂ ਜਿਹੜੀਆਂ ਦੁਕਾਨਾਂ ਜਿਹੜੇ ਅਸੀਂ ਬੰਦ ਕਰਕੇ ਆਏ, ਸਾਡੀ ਰੋਜੀ ਰੋਟੀ ਦੁਕਾਨਾਂ ਤੋਂ ਚੱਲਦੀ ਹੈ, ਤਾਂ ਉਹ ਸਾਡੀਆਂ ਦੁਕਾਨਾਂ ਜਿਹੜੀਆਂ ਖੁੱਲ੍ਹ ਜਾਣ ਤੇ ਸਾਡੇ ਕੋਲ ਗਾਹਕ ਦਾ ਜਿਹੜਾ ਇੰਤਜ਼ਾਮ ਹੋ ਜੇ। ਤਾਂ ਅਸੀਂ ਇਹ ਸਰਕਾਰ ਨੂੰ ਬੇਨਤੀ ਕਰਦੇ ਹਾਂ, ਅਸੀਂ ਬੇਨਤੀ ਵਾਸਤੇ ਇਕੱਠੇ ਹੋਏ ਹਾਂ। ਅਸੀਂ ਚਾਹੁੰਦੇ ਹਾਂ ਵੀ ਸਾਡਾ ਹੱਲ ਕਰਨ ਉਹ।
ਬੱਸ ਸਟੈਂਡ ਪਹਿਲਾਂ ਵੀ ਕਿੰਨੀ ਵਾਰ ਗਿਆ ਬਾਹਰ ਜੀ?
ਪਹਿਲਾਂ ਵੀ ਇਹ ਤਿੰਨ ਚਾਰ ਵਾਰੀ ਬੱਸ ਸਟੈਂਡ ਬਾਹਰ ਵਗ ਗਿਆ ਜੀ। ਇਹ ਧਰਨਿਆਂ ਕਰਕੇ ਅਸੀਂ ਅੰਦਰ ਲਿਆਂਦਾ, ਤਾਂ ਅਸੀਂ ਬਾਰ-ਬਾਰ ਧਰਨੇ ਨਹੀਂ ਲਾ ਸਕਦੇ ਅਸੀਂ ਬਾਰ-ਬਾਰ, ਕਿਉਂਕਿ ਦੁਕਾਨਦਾਰ ਅਸੀਂ ਤਾਜ਼ਾ ਕਮਾਉਣਾ, ਤਾਜ਼ਾ ਖਾਣਾ ਹੈ। ਤਾਂ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹ ਜਿਹੜਾ ਸਾਡਾ ਪੂਰਨ ਤੌਰ ਤੇ ਹੱਲ ਕੀਤਾ ਜਾਵੇ, ਤਾਂ ਕਿ ਜੋ ਸਾਨੂੰ ਬਾਰ-ਬਾਰ ਇਸ ਚੀਜ਼ ਦਾ ਸਾਹਮਣਾ, ਮੁਸੀਬਤ ਦਾ ਸਾਹਮਣਾ ਨਾ ਕਰਨਾ ਪਵੇ ਤੇ ਬੱਸਾਂ ਵਾਲੇ ਵੀਰ ਜਿਹੜੇ ਉਹ ਹਸੀ ਖੁਸ਼ੀ ਅੰਦਰ ਆਉਣ ਤੇ ਸਾਡਾ ਜਿਹੜਾ ਕੰਮ ਚੱਲਦਾ ਰਹੇ।